ਕਿੱਲਾ ਵੇਚ ਕੇ ਤੈਨੂੰ ਬਾਹਰ ਭੇਜ ਦੇ।
ਹੌਲੀ ਹੌਲੀ ਮਿਹਨਤ ਕਰੇਂਗਾ, ਵੱਧ ਵੀ ਬਣਨ ਲੱਗ ਜਾਣਗੇ।
ਉਹ
ਤੂੰ ਤਾਂ ਇੱਕੋ ਦਿਨ ਕਹਿਣਾ ਵੀ ਮੇਰਾ ਝੋਲਾ ਭਰ ਜੇ ਬਸ।
ਉਹ ਕੁਛ ਨਹੀਂ ਬਣਦਾ ਹੈਗਾ, ਬਸ ਬਾਹਰ ਜਾਣਾ ਮੈਂ ਤਾਂ, ਉੱਥੇ ਹੀ ਕਮਾਈ ਆ, ਹੋਰ ਨਹੀਂ ਕੋਈ ਫਿਊਚਰ ਹੈਗਾ।
ਉਹ ਬਾਹਰ ਮੈਂ ਤੈਨੂੰ ਕਾਹਦੇ ਨਾਲ ਭੇਜਦਾ, ਐਨੇ ਧੇਲੇ ਮੇਰੇ ਕੋਲ ਕਿੱਥੇ?
ਤੇਰਾ ਸਾਥ ਦੇਵਾਂਗੇ, ਤੇਰੇ ਨਾਲ ਕੰਮ ਕਰਾਵਾਂਗੇ। ਕਿਉਂ ਬਾਪੂ? ਨਾਲੇ ਆਪਾਂ ਨੂੰ ਬਾਹਰ ਤੀਹ ਤੀਹ ਲੱਖ ਰੁਪਈਆ ਲਾ ਕੇ ਜਾਣ ਦੀ ਜ਼ਰੂਰਤ ਨਹੀਂ ਹੈਗੀ। ਉਹ ਤੀਹ ਲੱਖ ਵੀ ਬਚੂਗਾ। ਉਸ ਤੀਹ ਲੱਖ ਦੀਆਂ ਤਾਂ ਤੂੰ ਕਿੰਨੀਆਂ ਮੱਝਾਂ ਪਾ ਸਕਦਾ ਇੱਥੇ। ਕਿ ਤੁਹਾਡੇ ਖੇਤਾਂ 'ਚ ਨਾ ਲੋਕ ਕੰਮ ਕਰ ਕਰਕੇ ਆਪਣੇ ਟੱਬਰ ਪਾਲ ਰਹੇ ਨੇ। ਜਿਹੜੇ ਤੁਹਾਡੇ ਖੇਤਾਂ 'ਚ ਕੰਮ ਕਰਦੇ ਨੇ ਨਾ, ਤੁਹਾਡੇ ਖੇਤਾਂ 'ਚ ਕਹੀਆਂ ਚਲਾ ਕੇ, ਖੁਰਪੇ ਚਲਾ ਕੇ ਆਪਣਾ ਸਾਰਾ ਟੱਬਰ ਪਾਲ ਲੈਂਦੇ ਨੇ। ਉਹ ਫੇਰ ਵੀ ਕਦੇ ਇਹ ਨਹੀਂ ਕਹਿੰਦੇ ਵੀ ਸਾਨੂੰ ਕੁਝ ਬਚਦਾ ਨਹੀਂ, ਸਾਡੇ ਬੱਚੇ ਭੁੱਖੇ ਮਰ ਰਹੇ ਨੇ।
ਹਾਂ, ਸੁੱਤਾ ਪਿਆ ਹੈਗਾ ਪਤੰਦਰ ਇੱਥੇ। ਇੱਕੇ ਪਤਾ ਨਹੀਂ ਸੁਸਤੀ ਦਾ ਘਰ ਐ ਸੁੱਤਾ ਰਹਿੰਦਾ ਹੈਗਾ। ਇੱਕ ਕੁੜੀ ਐ, ਸਾਰਾ ਦਿਨ ਖਪਦੀ ਫਿਰੀ ਜਾਂਦੀ ਹੈ। ਉਹ ਮਹਾਰਾਜ, ਉੱਠ ਪੈ, ਕਿ ਸਾਰਾ ਮੇਰੇ ਪੱਲੇ ਹੀ ਪਾਇਆ ਹੋਏਗਾ ਤੂੰ ਵੀ ਤੂੰ ਹੀ ਕਰਨਾ ਹੈਗਾ।
ਮੈਂ ਤੁਹਾਨੂੰ ਹੁੰਦਾ ਵੀ ਕਰ ਲਾ।
ਲੈ ਕਹਿੰਦਾ ਮੇਰੇ ਤੋਂ ਨਹੀਂ ਹੁੰਦਾ ਹੈਗਾ, ਹੋਰ ਕੌਣ ਕਰੂਗਾ? ਮੈਂ ਕੋਈ ਸੁੱਖ ਸੁੱਖੀ ਹੋਈ ਹੈ ਮੈਂ ਹੀ ਕਰੂੰਗਾ। ਉਹ ਪਤੰਦਰਾ, ਜਦੋਂ ਮੈਂ ਤੇਰੀ ਉਮਰ 'ਚ ਹੁੰਦਾ ਸੀ ਨਾ, ਆ ਸਾਰਾ ਖੇਤ ਬੰਨਾ ਵੀ ਸਾਂਭਦਾ ਸੀ ਸਵੇਰੇ ਚਾਰ ਵਜੇ ਉੱਠ ਕੇ। ਨਾਲੇ ਤੈਨੂੰ ਪਤਾ ਹੈ ਕੌਡੀ ਖੇਡਣ ਜਾਂਦਾ ਸੀਗਾ। ਤੂੰ ਘਰੇ ਆਣਾ, ਘਰੇ ਸੁੱਤਾ ਰਹਿਣਾ, ਇੱਧਰ ਆਣਾ, ਇੱਥੇ ਸੁੱਤਾ ਰਹਿਣਾ, ਹੋਰ ਤੈਨੂੰ ਕੋਈ ਕੰਮ ਹੀ ਨਹੀਂ ਹੈਗਾ।
ਹੋਰ ਕੀ ਕਰਾਂ, ਮੇਰੇ ਨਾਲ ਦੇ ਸਾਰੇ ਬਾਹਰ ਗਏ ਹੋਏ ਆ। ਇਹ ਕੰਮ ਚ ਕੰਮ ਆ ਕੋਈ?
ਹਾਂ, ਨਾਲ ਦੇ ਬਾਹਰ ਬਾਗੀ, ਨਾਲ ਦੇ ਤਾਂ ਕੁਝ ਹੋਰ ਕਰਨਗੇ।
ਛੇ ਮਹੀਨੇ ਲਾ ਕੇ ਕਿਤੇ ਵੀਹ ਹਜ਼ਾਰ ਨਹੀਂ ਵੱਟਦਾ ਹੈਗਾ।
ਓਏ ਕਿਉਂ ਨਹੀਂ ਵੜਦਾ ਆ? ਹੋਰ ਤੁਹਾਨੂੰ ਕਿੱਥੋਂ ਬਾਲੇਗਾ?
ਲੈ ਸਾਰੇ ਪਾਲਦੇ ਆ, ਪਾਲਣ ਨੂੰ ਤੂੰ ਬੜਾ ਉੱਥੇ ਜੇ ਸੌ ਰੁਪਇਆ ਮੰਗਦੇ ਆ, ਦਸ ਵਾਰੀ ਪਹਿਲਾਂ ਗਿੱਜਾ ਕਰੇ ਨਹੀਂ ਜਾਂਦਾ, ਤਾਂ ਜਾ ਕੇ ਕਿਤੇ ਪੰਜਾਹ ਰੁਪਏ ਕੱਢਦਾ ਹੈ। ਪੜ੍ਹਾਈ ਦਾ ਜਿਹੜੀਆਂ ਡਿਗਰੀਆਂ ਕਰਾਈਆਂ ਉਹਨਾਂ ਦਾ ਕੋਈ ਪੁੱਛਦਾ ਨਹੀਂ ਹੈਗਾ, ਕੋਈ ਨੌਕਰੀ ਨਹੀਂ ਉਹਨਾਂ ਕੇ ਸਿਰ ਤੇ। ਬਾਹਰ ਵਾਲੇ ਜਿਹੜੇ ਆਈਲੈਟਸ ਕਰਦੇ ਆ, ਉਹਨਾਂ ਦੀ ਜ਼ਿਆਦਾ ਵੈਲਿਊ ਆ।
ਕਹਿੰਦਾ ਨੌਕਰੀ ਨਹੀਂ ਮਿਲਦੀ। ਉਹ ਜੇ ਨੌਕਰੀ ਨਹੀਂ ਮਿਲਦੀ, ਹੋਰ ਪ੍ਰਾਈਵੇਟ ਕੰਮ ਕਰ ਲੈ, ਹੋਰ ਕੀ ਥੋੜੇ ਨੇਗੇ।
ਉਹ ਪ੍ਰਾਈਵੇਟ ਕੰਮਾਂ 'ਚ ਕੀ ਆ? ਪ੍ਰਾਈਵੇਟ ਦਾ ਦਸ ਹਜ਼ਾਰ ਮਸਾ ਵੱਧਦਾ, ਦਸ ਹਜ਼ਾਰ ਕੀ ਆ ਅੱਜ ਦੇ ਜ਼ਮਾਨੇ 'ਚ?
ਉਹ ਪਤੰਦਰਾ, ਜੇ ਤਰੀਕੇ ਨਾਲ ਚੱਲੇ ਨਾ ਸਾਰਾ ਕੁਝ ਹੋ ਜਾਂਦਾ ਹੈਗਾ। ਹੌਲੀ ਹੌਲੀ ਮਿਹਨਤ ਕਰੇਗਾ, ਵੱਧ ਵੀ ਬਣਨ ਲੱਗ ਜਾਣਗੇ।
ਉਹ
ਤੂੰ ਤਾਂ ਇੱਕੋ ਦਿਨ ਕਹਿਣਾ ਵੀ ਮੇਰਾ ਝੋਲਾ ਭਰ ਜੇ ਬਸ।
ਉਹ ਕੁਛ ਨਹੀਂ ਬਣਦਾ ਹੈਗਾ, ਬਸ ਬਾਹਰ ਜਾਣਾ ਮੈਂ ਤਾਂ, ਉੱਥੇ ਹੀ ਕਮਾਈ ਆ, ਹੋਰ ਨਹੀਂ ਕੋਈ ਫਿਊਚਰ ਹੈਗਾ।
ਉਹ ਬਾਹਰ ਮੈਂ ਤੈਨੂੰ ਕਾਹਦੇ ਨਾਲ ਭੇਜਦਾ, ਐਨੇ ਧੇਲੇ ਮੇਰੇ ਕੋਲ ਕਿੱਥੇ?
ਉਹ ਹੈ ਤਾਂ ਗਿਆ ਜਿਹੜੇ ਜੀਰੀ ਖੜੀ ਆ ਜਿਹਦੇ 'ਚ।
ਜੀਰੀ ਖੜੀ ਐ, ਜੀਰੀ ਚੰਗੀ ਦੋ ਕਿੱਲਿਆਂ ਚੋਂ ਪੰਜਾਹ ਲੱਖ ਦੀ ਹੋ ਜੂਗੀ, ਮਸਾਂ ਲੱਖ ਡੇਢ ਲੱਖ ਦੀ ਹੋਊਗੀ।
ਉਹ ਨਹੀਂ, ਉਹ ਜੀਰੀ ਜਿਹਦੇ 'ਚ ਖੜੀ ਆ, ਜ਼ਮੀਨ ਦੀ ਗੱਲ ਕਰਦਾ ਮੈਂ।
ਅੱਛਾ, ਤੇਰੇ ਕਹਿਣ ਦਾ ਮਤਲਬ ਹੈ ਜ਼ਮੀਨ ਵੇਚਦਾ ਹੁਣ ਮੈਂ ਤੇਰੇ ਪਿੱਛੇ ਲੱਗ ਕੇ ਹੈਂ?
ਉਹ ਬਾਪੂ ਮੇਰੀ ਗੱਲ ਸੁਣ, ਜੇ ਇੱਕ ਕਿੱਲਾ ਵੇਚ ਵੀ ਦੇਗਾ, ਤੇਰੇ ਚਾਰ ਬਣਾ ਦੂੰਗਾ ਦੋ ਸਾਲਾਂ 'ਚ।
ਚਾਰ ਬਣਾ ਦੇਂਗਾ। ਉਹ ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰ।
ਹੂੰ।
ਜ਼ਮੀਨ ਬਿਨਾਂ ਆਪਣਾ ਕੀ ਹੈ? ਨਾਲੇ ਆਪਣੇ ਕੋਲੇ ਜਿਹੜੇ ਦੋ ਕਿੱਲੇ ਨੇ, ਤੇਰੀ ਭੈਣ ਵਿਆਹਣ ਵਾਲੀ ਪਈ ਹੈਗੀ, ਉਹਦਾ ਵਿਆਹ ਨਹੀਂ ਕਰਨਾ?
ਉਹ ਮੈਂ ਸਾਰਾ ਕੁਝ ਕਰ ਦੂੰਗਾ, ਤੇਰੇ ਦੋ ਦੋ ਸਾਲ ਦੇ ਦੀ ਬਸ ਤੂੰ ਇੱਕ ਇੱਕ ਕਿੱਲਾ ਮੇਰੇ ਵਾਲਾ ਵੇਚ ਦੀ।
ਬਸ ਤੇਰੇ ਸਾਰੇ ਮੈਂ ਕਿਹਾ ਚੁਟਕੀਆਂ 'ਚ ਬਣਾ ਦੂੰਗਾ, ਤੇਰੇ ਚਾਰ ਕਿੱਲੇ ਬਣਾ ਕੇ ਭੈਣ ਵੀ ਵਿਆਹ ਜਾਏਗੀ, ਸਭ ਕੁਝ ਹੋ ਜਾਊਗਾ।
ਹਾਂ, ਹੋ ਜਾਊਗਾ, ਉੱਥੇ ਤਾਂ ਜਾ ਕੇ ਦਰਖਤਾਂ ਤੋਂ ਡਾਲਰ ਤੋੜਨੇ ਨੇਗੇ।
ਮੈਂ ਬ- ਮੇਰੇ ਜਿਹੜੇ ਦੋਸਤ ਗਏ ਆ, ਬਹੁਤ ਕੰਮ ਹੈ ਕਹਿੰਦੇ ਇੱਥੇ, ਤੂੰ ਆ ਜਾ ਵੈਸੇ ਕਹਿੰਦੇ ਇੱਕ ਵਾਰ।
ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ ਹੈਗੀ, ਤੂੰ ਕਿਹੇ ਜਿਹਾ ਪੜ੍ਹਿਆ ਲਿਖਿਆ ਹੈਗਾ, ਪੜ੍ਹ ਕੇ ਵੀ ਅਨਪੜ੍ਹਾਂ ਵਾਲੀਆਂ ਗੱਲਾਂ ਕਰਦਾ।
ਹਾਂ।
ਉਹ ਆ ਮੋਬਾਈਲ ਜੇ ਚ ਕਹਿੰਦੇ ਤਾਂ ਰਹਿੰਦੇ ਨੇ, ਉਹ ਜਵਾਕ ਦਵਾਈਆਂ ਮਾਰਦੇ ਨੇ ਉੱਥੇ, ਕੋਈ ਨਹੀਂ ਕੰਮ ਕਰ ਹੈਗੇ। ਤੂੰ ਇੱਥੇ ਛੋਟਾ ਮੋਟਾ ਕੰਮ ਕਰ ਲੈ ਜੇ ਕੋਈ ਕਰਨਾ ਤਾਂ।
ਉਹ ਇੱਥੇ ਨੀ ਕੋਈ ਗੱਲ ਬਣਦੀ, ਇੱਥੇ ਤਾਂ ਪੈਸਾ ਹੀ ਨਹੀਂ ਬਣਦਾ ਕੰਮ ਦਾ।
ਕਿਉਂ ਨਹੀਂ ਬਣਦਾ ਹੈਗਾ ਪੈਸਾ? ਬਥੇਰੀ ਦੁਨੀਆ ਕਮਾਈ ਜਾਂਦੀ ਹੈ, ਸਾਰੇ ਲੋਕ ਬਾਹਰ ਜਾ ਕੇ ਪੈਸਾ ਕਮਾਉਂਦੇ ਨੇਗੇ, ਇੱਥੇ ਲੋਕ ਕਿੱਡੇ ਕਿੱਡੇ ਬਿਜ਼ਨਸ ਸੈੱਟ ਕਰੀ ਬੈਠੇ ਨੇਗੇ।
ਉਹ ਕਿੱਥੇ ਕਰੀ ਬੈਠੇ ਨੇ, ਜੇ ਮੇਰੇ ਨਾਲ ਦੇ ਸਾਰੇ ਬਾਹਰ ਗਏ ਹੋਏ ਆ, ਪਤਾ ਕਿੰਨਾ ਪੈਸਾ ਕਮਾਉਂਦੇ ਆ, ਦੋ ਦੋ ਲੱਖ ਰੁਪਏ ਮਹੀਨਾ ਕਮਾਉਂਦੇ ਆ ਉਹ।
ਆਹੋ, ਦੋ ਲੱਖ ਕਮਾਉਂਦੇ ਨੇ, ਫਿਰ ਅਗਲਿਆਂ ਕੋਲ ਤਾਂ ਹੈਗੀ ਸੀ ਬਈ ਤਾਂ ਲਾ ਤੇ ਉਹਨਾਂ ਨੇ, ਆਪਣੇ ਕੋਲ ਨਹੀਂ ਹੈਗੇ, ਮੈਂ ਤੈਨੂੰ ਕਿੱਥੋਂ ਲਾ ਕੇ ਦੇ ਦਿੰਨੇ ਪੈਸੇ?
ਆਪਣੇ ਕੋਲ ਹੈ ਤੇ ਗਿਆ ਇੱਕ ਕਿੱਲਾ ਵੇਚਦਾ ਜ਼ਮੀਨ ਦਾ।
ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿ ਲੈ ਭਾਵੇਂ ਦਸ ਵਾਰੀ ਕਹਿ ਲੈ, ਮੈਂ ਤਾਂ ਤੇਰੇ ਪਿੱਛੇ ਲੱਗ ਕੇ ਜ਼ਮੀਨ ਵੇਚਦਾ ਨਹੀਂ, ਠੀਕ ਆ? ਹੁਣ ਅੱਗੇ ਕੋਠੇ ਜਿੱਡੀ ਕੁੜੀ ਪਈ ਆ, ਮੈਨੂੰ ਉਹਦਾ ਫਿਕਰ ਵੀ ਆ, ਤੂੰ ਤਾਂ ਮੂੰਹ ਪਾੜ ਕੇ ਕਹੀ ਜਾਂਦਾ ਹੈਗਾ।
ਮੈਂ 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 ਨਹੀਂ ਕਰਿਆ, ਇੱਕ ਕਿੱਲਾ ਪਿੱਛੇ ਤੇਰੇ ਚਾਰ ਬਣਾ ਬਣਾ ਦੂੰਗਾ।
ਉਹ ਯਾਰ, ਜੇ ਤੇਰੇ ਤੋਂ ਇੱਥੇ ਕੁਝ ਬਣਦਾ ਕਰ ਲੈ, ਨਹੀਂ ਮੇਰਾ ਦਿਮਾਗ ਨਾ ਖਾ।
ਮੇਰੇ ਤੇ ਨਹੀਂ ਉੱਥੇ ਬਣਦਾ ਹੈਗਾ ਕੁਛ। ਆ ਜ਼ਮੀਨ ਨੂੰ ਪਤਾ ਨਹੀਂ ਕਿੱਥੇ ਚੱਟੂਗਾ ਇਹ। ਆ ਕਿੰਨੀ ਦੇਰ ਹੋ ਗਈ ਮੈਨੂੰ ਤਾਂ ਦੇਖਦੇ ਨੂੰ, ਕੁਛ ਨਹੀਂ ਬਣਿਆ ਹੈਗਾ। ਸਾਰੇ ਪੈਸਾ ਆਈ ਜਾਂਦਾ, ਘਰ ਤੇ ਬੜੀ ਜਾਂਦਾ। ਜਿੰਨਾ ਪੈਸਾ ਕਮਾਉਂਦੇ ਆ ਉਨਾ ਹੀ ਜ਼ਮੀਨ ਤੇ ਲਾ ਦਿੰਦੇ ਆ, ਜਿੰਨਾ ਕਮਾਉਂਦੇ ਆ ਕੋਈ ਦਵਾਈ ਆ ਗਈ, ਕਦੇ ਕੁਛ ਆ ਗਿਆ, ਕਦੇ ਰੇਹ ਆ ਗਿਆ, ਬਸ ਆਹੀ ਘਰ ਦੇ ਖਰਚੇ ਨਹੀਂ ਮੁੱਕਦੇ, ਕੀ ਬਣੂਗਾ?
ਜਮਾਂ ਹੀ ਅਕਲ ਨਹੀਂ ਹੈਗੀ ਇਹਨੂੰ। ਬਾਪੂ ਨੂੰ ਦੇਖ ਲਿਆ ਕਿਵੇਂ ਬੋਲਦਾ ਵੀ ਭਲਾ ਇੰਨੀ ਪੜ੍ਹਾਈ ਦਾ ਕੀ ਫਾਇਦਾ ਜੇ ਤੈਨੂੰ ਘਰਦਿਆਂ ਨਾਲ ਗੱਲ ਹੀ ਨਹੀਂ ਕਰਨੀ ਆਉਂਦੀ। ਉੱਪਰੋਂ ਕਹਿੰਦਾ ਕਿੱਲਾ ਜ਼ਮੀਨ ਦਾ ਵੇਚ ਦੋ। ਭਲਾ ਸਾਡੇ ਦਾਦੇ ਪੜਦਾਦੇ ਵੀ ਤਾਂ ਇਸੇ ਜ਼ਮੀਨ 'ਚ ਪਲੇ ਨੇ, ਕੰਮ ਕਰਨ ਦੇ ਮਾਰੇ ਸੌ ਬਹਾਨੇ ਕਰਦੇ ਨੇ। ਕੋਈ ਨਾ, ਇਹਦੀ ਤਾਂ ਕਲਾਸ ਲਾਣੀ ਪਊ, ਸਮਝਾਉਣਾ ਪਊਗਾ ਇਹਨੂੰ, ਐ ਨਹੀਂ ਸੁਧਰਦਾ ਇਹ।
ਆ ਗਈ ਭੈਣ?
ਹਾਂ, ਆ ਗਈ।
ਰੋਟੀ ਲਈ ਆ ਹੈ?
ਆਹੋ।
ਮੈਂ ਭੁੱਖ ਲੱਗ ਰਹੀ ਸੀ ਬਹੁਤ। ਸਬਜ਼ੀ ਕਿਆ ਲਈ ਆ?
ਤੈਨੂੰ ਰੋਟੀ ਖਾਣ ਦੀ ਤਾਂ ਕਾਹਲੀ ਲੱਗੀ ਰਹਿੰਦੀ ਆ, ਕੋਈ ਕੰਮ ਵੀ ਕਰਾ ਦਿਆ ਕਰ ਬਾਪੂ ਨਾਲ।
ਕੰਮ ਕਿਆ ਕਰਾਂ ਮੈਂ ਉਸ ਨਾਲ ਹੁਣ, ਛੋਟੇ ਛੋਟੇ ਜਿਹੇ ਕੰਮ ਦੱਸੀ ਜਾਂਦਾ। ਮੈਂ ਉਹਨੂੰ ਦੱਸਿਆ ਸਿਰੇ ਦਾ ਕੰਮ, ਮੰਨਦਾ ਨਹੀਂ ਹੈਗਾ।
ਆਹੋ, ਕਿਹੜਾ ਸਿਰੇ ਦਾ ਕੰਮ?
ਬਾਹਰ ਜਾਂਦਾ।
ਹੁਣ ਤੇਰੇ ਕਹਿਣ ਦਾ ਮਤਲਬ ਆ ਬਾਪੂ ਕਿੱਲਾ ਵੇਚ ਕੇ ਤੈਨੂੰ ਬਾਹਰ ਭੇਜ ਦੇ?
ਫਿਰ ਮੈਂ ਕਿਹੜਾ ਕੱਲਾ ਕਹਿ ਰਿਹਾ, ਸਾਰੇ ਮੇਰੇ ਦੋਸਤਾਂ ਦੇ ਐਵੇਂ ਗਏ ਆ ਬਾਹਰ।
ਨਾ ਤੂੰ ਦੋਸਤਾਂ ਦੇ ਪਿੱਛੇ ਕਿਉਂ ਲੱਗ ਰਿਹਾ? ਤੂੰ ਆਪਦਾ ਘਰ-ਬਾਰ ਦੇਖ, ਦੋ ਕਿੱਲੇ ਤਾਂ ਸਾਰੇ ਨੇ ਆਪਣੇ ਕੋਲ।
ਮੈਂ ਦੋਸਤਾਂ ਦੇ ਪਿੱਛੇ ਨਹੀਂ ਲੱਗ ਰਿਹਾ, ਉਹ ਕਰਦੇ ਨੇ ਕੁਛ, ਕਮਾ ਰਹੇ ਆ, ਪੱਚੀ ਪੱਚੀ ਲੱਖ ਰੁਪਏ ਸਾਲ ਦਾ ਕਮਾਉਂਦੇ ਆ ਉਹ।
ਤੂੰ ਇੱਥੇ ਰਹਿ ਕੇ ਕੋਈ ਕੰਮ ਕਰ ਲੈ।
ਇੱਥੇ ਰਹਿ ਕੇ ਤਾਂ ਕੁਛ ਵੀ ਨਹੀਂ ਬਣਦਾ, ਇਹ ਘਰ ਦੀ ਛੱਤ ਨਹੀਂ ਬਦਲੀ ਜਾਂਦੀ ਦਸ ਸਾਲਾਂ 'ਚ।
ਵੀਰੇ, ਤੁਹਾਡਾ ਵਹਿਮ ਹੈ। ਪਹਿਲਾਂ ਤੂੰ ਪੱਚੀ ਤੀਹ ਲੱਖ ਰੁਪਇਆ ਲਾ ਕੇ ਕਿੱਲਾ ਵੇਚ ਕੇ ਜਾਏਗਾ, ਫਿਰ ਉੱਥੇ ਜਾ ਕੇ ਤੀਹ ਲੱਖ ਜਦੋਂ ਕਮਾਏਗਾ, ਉਸ ਤੋਂ ਬਾਅਦ ਕੋਈ ਤੈਨੂੰ ਪੈਸਾ ਬਚੂਗਾ।
ਹੂੰ ਹੂੰ ਹੂੰ
ਤੀਹ ਲੱਖ ਰੁਪਇਆ ਤੂੰ ਸੋਚ ਕਦ ਕਮਾਏਗਾ ਉੱਥੇ ਜਾ ਕੇ?
ਸਾਲ ਦੋ ਸਾਲ 'ਚ ਸਾਰੇ ਪੈਸੇ ਪੂਰੇ।
ਜੇ ਤੈਨੂੰ ਕੰਮ ਨਾ ਮਿਲਿਆ ਫੇਰ?
ਲੈ ਕੰਮ ਮੇਰੇ ਦੋਸਤ ਕਹਿੰਦੇ ਆ, ਅਸੀਂ ਤੂੰ ਇੱਕ ਵਾਰੀ ਬਸ ਆ ਜਾ, ਆਪੇ ਦਵਾ ਦਾਂਗੇ ਤੈਨੂੰ।
ਦੋਸਤ ਤਾਂ ਬਥੇਰਾ ਕੁਝ ਕਹਿੰਦੇ ਹੁੰਦੇ ਨੇ। ਨਾਲੇ ਤੂੰ ਆਈਲੈਟਸ ਵੀ ਨਹੀਂ ਕੀਤੀ, ਤੂੰ ਬਾਹਰ ਕਿਵੇਂ ਚਲਾ ਜਾਏਗਾ? ਉਦੋਂ ਤੈਨੂੰ ਬਥੇਰਾ ਕਿਹਾ ਵੀ ਚੱਜ ਨਾਲ ਪੜ੍ਹ ਲਾ, ਪੜ੍ਹਿਆ ਦੋ ਅੱਖਰ? ਮੁੰਡਿਆਂ ਦੇ ਪਿੱਛੇ ਲੱਗ ਲੱਗ ਕੇ ਐਵੇਂ ਫਿਰੀ ਗਿਆ।
ਨਾ ਜੇ ਮੈਨੇ ਨੇ ਆਇਲਸ ਕਰੀ, ਆਪਾਂ ਆਇਲਸ ਵਾਲੀ ਲੱਭ ਲਾਂਗੇ, ਛੇ ਮਹੀਨੇ ਬਾਅਦ ਮੈਨੂੰ ਬੁਲਾ ਲੂਗੀ, ਨਾਲੇ ਦੋਏ ਜਣੇ ਕਮਾਇਆ ਕਰਾਂਗੇ ਬਾਹਰ ਜਾ ਕੇ।
ਹਾਂ, ਬਸ ਬਾਪੂ ਹੁਣ ਆਹੀ ਕਰਦਾ ਰਹੇ, ਕਦੇ ਤੇਰੇ ਤੇ ਪੈਸਾ ਲਾਵੇ, ਕਦੇ ਹੁਣ ਜਿਹਦੇ ਨਾਲ ਤੇਰਾ ਵਿਆਹ ਕਰੂਗਾ ਉਹਦੇ ਤੇ ਪੈਸਾ ਲਾਵੇ। ਨਾਲੇ ਤੂੰ ਆਪ ਦੱਸ, ਪੱਚੀ ਤੀਹ ਲੱਖ ਰੁਪਈਆ ਅਸੀਂ ਕਿਸੇ ਬਗਾਨੀ ਕੁੜੀ ਤੇ ਲਾਵਾਂਗੇ ਲੱਭ ਕੇ, ਕੱਲ ਨੂੰ ਉਸਨੇ ਤੈਨੂੰ ਨਾ ਬੁਲਾਇਆ ਫੇਰ?
ਇਹ ਫਿਰ ਹੂੰ ਹੂੰ
ਕਿੰਨੇ ਦਾ ਕੇਸ ਹੋ ਗਏ ਆਪਣੀ ਅੱਖਾਂ ਸਾਹਮਣੇ। ਉਹ ਤੇਰਾ ਦੋਸਤ ਹੈ ਜਿਹੜਾ ਜਿਹੜਾ ਉਹ ਆਪਣੇ ਘਰ ਆਂਦਾ ਸੀ, ਕੀ ਨਾਮ ਉਹਦਾ, ਬੁੱਟੇ ਬੁੱਟੇ ਦਾ, ਉਹਨੂੰ ਸਾਲ ਹੋ ਗਿਆ ਉਹਦੀ ਘਰ ਵਾਲੀ ਨੂੰ ਗਏ ਨੂੰ।
ਉਹ ਐਵੇਂ ਕਾਹਨੂੰ। ਹਾਂ, ਉਹ ਉਹਦੇ ਤਾਂ ਫਾਈਲ ਦੇ ਵਿੱਚ ਕੋਈ ਨੁਕਸ ਆ ਜਾਂਦਾ ਤਾਂ ਨਹੀਂ ਜਾਂਦੀ ਉਹਦਾ।
ਕਿਉਂ ਹੋ ਗਿਆ? ਉਹਦੀ ਸੱਸ ਨੇ ਮੈਨੂੰ ਸਾਰਾ ਦੱਸਤਾ, ਉਹ ਨਹੀਂ ਬੁਲਾਉਂਦੀ ਹੈਗੀ ਉੱਥੇ। ਉਹਨੇ ਜਾ ਕੇ ਕਿਸੇ
ਉਹ ਬੁਲਾ ਲੂਗੀ, ਉਹ ਦੱਸਦਾ ਦੀ ਮੈਨੂੰ, ਕਹਿੰਦਾ ਵੀ ਆ ਇੱਕ ਮਹੀਨਾ ਹੋਰ ਲੱਗੂਗਾ, ਬੁਲਾ ਲੂਗੀ ਉਹ।
ਉਹ ਨਹੀਂ ਬੁਲਾਉਂਦੀ ਉਹ, ਉਹਨੇ ਉੱਥੇ ਜਾ ਕੇ ਕਿਸੇ ਹੋਰ ਮੁੰਡੇ ਨਾਲ ਵਿਆਹ ਕਰ ਲਿਆ।
ਉਹ ਨਹੀਂ ਨਹੀਂ, ਆਪਾਂ ਸਾਰਿਆਂ ਨਾਲ ਥੋੜੀ ਹੁੰਦਾ, ਤੂੰ ਤਾਂ ਪਹਿਲਾਂ ਹੀ ਨੈਗੇਟਿਵ ਸੋਚਦੇ ਆ ਸਾਰਿਆਂ ਵਾਸਤੇ। ਆਪਾਂ ਕੋਈ ਲੱਭਾਂਗੇ ਆਪਣੇ ਰਿਸ਼ਤੇਦਾਰੀ ਚੋਂ, ਐ ਕਿ ਇਹ ਭੱਜ ਜੂਗੀ।
ਕਿਸੇ ਦੇ ਮੂੰਹ ਤੇ ਲਿਖਿਆ ਹੁੰਦਾ? ਨਾਲੇ ਤੂੰ ਜੇ ਇੰਨਾ ਪੈਸਾ ਲਾ ਕੇ ਤੀਹ ਲੱਖ ਰੁਪਈਆ ਲਾ ਕੇ ਕੋਈ ਇੱਥੇ ਕੰਮ ਕਰ ਲੇ
ਹੂੰ
ਤਾਂ ਫਿਰ ਕੋਈ ਮਾੜੀ ਗੱਲ ਆ?
ਉਹ ਐ ਕਹਿੰਦਾ ਵੀ ਤੀਹ ਲੱਖ ਦਾ ਨਹੀਂ ਬਣਦਾ ਕੁਛ, ਉਹਦਾ ਬਿਜ਼ਨਸ ਚੱਲਦਾ ਹੀ ਨਹੀਂ ਹੈਗਾ ਤੀਹ ਲੱਖ ਦਾ।
ਤੂੰ ਕੋਈ ਛੋਟਾ ਮੋਟਾ ਬਿਜ਼ਨਸ ਕਰ ਲਾ, ਜ਼ਰੂਰੀ ਆ ਕੋਈ ਵੱਡਾ ਬਿਜ਼ਨਸ ਕਰਨਾ?
ਛੋਟਾ ਮੋਟਾ, ਹੁਣ ਦੁਨੀਆ ਤਾਂ ਚੰਦ ਤੇ ਚੜੀ ਜਾ ਰਹੀ ਹੈ, ਆਪਾਂ ਹਲੇ ਛੋਟੇ ਬਿਜ਼ਨਸ 'ਚ ਹੀ ਫੜੇ ਫਸੇ ਰਹੀਏ।
ਇੱਥੇ ਤਾਂ ਤੁਸੀਂ ਮਾਰ ਖਾਂਦੇ ਆ। ਜੇ ਤੁਹਾਨੂੰ ਕਿਤੇ ਕਹਦੇ ਨਾ ਕਿ ਇੱਥੇ ਕੋਈ ਛੋਟਾ ਮੋਟਾ ਆਪਣਾ ਕਾਰੋਬਾਰ ਕਰ ਲੈ, ਉਹ ਨਹੀਂ ਤੁਸੀਂ ਕਰਦੇ, ਪਰ ਉੱਥੇ ਜਾ ਕੇ ਤੀਹ ਤੀਹ ਲੱਖ ਰੁਪਈਆ ਲਾ ਕੇ ਤੁਸੀਂ ਉੱਥੇ ਫਿਰ ਸਫਾਈ ਦਾ ਕੰਮ ਵੀ ਕਰਦੇ ਆ ਜਾ ਕੇ।
ਇਹ ਉੱਤੇ ਪੈਸਾ ਤਾਂ ਬਣਦਾ ਨਾ, ਫਿਰ ਪੈਸਾ ਬਣਦਾ।
ਵੀਰੇ, ਪੈਸਾ ਇੱਥੇ ਵੀ ਬਣਦਾ, ਕੰਮ ਕਰਕੇ ਤਾਂ ਦੇਖੋ। ਤੁਹਾਡੇ ਖੇਤਾਂ 'ਚ ਨਾ ਲੋਕ ਕੰਮ ਕਰ ਕਰਕੇ ਆਪਣੇ ਟੱਬਰ ਪਾਲ ਰਹੇ ਨੇ। ਜਿਹੜੇ ਤੁਹਾਡੇ ਖੇਤਾਂ 'ਚ ਕੰਮ ਕਰਦੇ ਨੇ ਨਾ, ਤੁਹਾਡੇ ਖੇਤਾਂ 'ਚ ਕਹੀਆਂ ਚਲਾ ਕੇ, ਖੁਰਪੇ ਚਲਾ ਕੇ ਆਪਣਾ ਸਾਰਾ ਟੱਬਰ ਪਾਲ ਲੈਂਦੇ ਨੇ।
ਹੂੰ
ਉਹ ਫੇਰ ਵੀ ਕਦੇ ਇਹ ਨਹੀਂ ਕਹਿੰਦੇ ਵੀ ਸਾਨੂੰ ਕੁਝ ਬਚਦਾ ਨਹੀਂ, ਸਾਡੇ ਬੱਚੇ ਭੁੱਖੇ ਮਰ ਰਹੇ ਨੇ। ਤੇ ਤੁਸੀਂ ਜ਼ਮੀਨਾਂ ਦੇ ਮਾਲਕ ਹੋ ਕੇ ਕਹਿ ਦਿੰਦੇ ਸਾਡੇ ਕੋਲ ਬਣਦਾ ਨਹੀਂ, ਸਾਨੂੰ ਕੁਝ ਬਚਦਾ ਨਹੀਂ ਇੱਥੇ। ਨਾਲੇ ਕੀ ਨਹੀਂ ਹੈਗਾ ਇੱਥੇ?
ਕਹਿੰਦੀ ਸਾਰਾ ਕੁਝ ਆ ਇੱਥੇ, ਕੀ ਆ ਭਲਾ ਇੱਥੇ? ਹਾਲੇ ਤੱਕ ਆਪਣੇ ਘਰ ਗੱਡੀ ਨਹੀਂ ਆਈ ਹੈਗੀ।
ਪੰਜਾਬ ਵਰਗੀ ਕਿਤੇ ਧਰਤੀ ਨਹੀਂ ਹੈਗੀ। ਤੁਸੀਂ ਤਾਂ ਉਹੀ ਚੱਕਰਾਂ 'ਚ ਪਏ ਆ, ਕਮਾ ਕੇ ਦੇਖੋ ਤਾਂ ਸਹੀ।
ਐਡੇ ਐਡੀਆਂ ਗੱਡੀਆਂ ਲਈ ਫਿਰਦੇ ਨੇ ਬਾਹਰ, ਆਪਣੇ ਕੋਲ ਤਾਂ ਛੋਟੀ ਵੀ ਗੱਡੀ ਨਹੀਂ ਇੱਥੇ।
ਗੱਡੀ ਕਿੱਥੋਂ ਆਊਗੀ? ਤੂੰ ਮੈਨੂੰ ਇੱਕ ਗੱਲ ਦੱਸ, ਪਹਿਲਾਂ ਬਾਪੂ ਕੰਮ ਕਰਦਾ ਰਿਹਾ, ਸਾਰੇ ਪੈਸੇ ਪੜ੍ਹਾਈ ਤੇ ਲਾਤੇ, ਕੱਪੜਿਆਂ ਤੇ ਲਾਤੇ, ਹੋਰ ਕੰਮਾਂ ਤੇ ਲਾਤੇ।
ਹੂੰ
ਜਿੱਦਣ ਦਾ ਤੂੰ ਪੜ੍ਹ ਕੇ ਹਟਿਆ, ਤੂੰ ਕੋਈ ਡੱਕਾ ਤੋੜਿਆ, ਕਰਿਆ ਕੋਈ ਕੰਮ?
ਉਹ ਕਰਾਂਦਾ ਹੀ ਆ ਮੈਂ, ਕੁਛ ਨਾ ਕੁਛ ਤਾਂ ਕਰਦਾ ਹੀ ਆ।
ਤੂੰ ਮੈਨੂੰ ਦੱਸ, ਤੂੰ ਕੋਈ ਇੱਕ ਰੁਪਈਆ ਕਮਾਇਆ ਹਲੇ ਤੱਕ?
ਐਨੇ ਫਾਰਮ ਭਰੇ ਆ ਮੈਂ ਨੌਕਰੀਆਂ ਦੇ, ਮੈਂ ਕਿਹੜਾ ਵਿਹਲਾ ਬੈਠਿਆ।
ਫਿਰ ਫਿਰ ਤੂੰ ਨੌਕਰੀਆਂ ਦੇ ਫਾਰਮਾਂ ਤੇ ਪੈਸੇ ਲਾਈ ਆ ਬਾਪੂ ਤੋਂ ਲੈ ਕੇ, ਕਮਾਇਆ ਕੋਈ ਆਪ?
ਤੇ ਮੈਂ ਕਿਹੜਾ ਕੋਈ ਫਾਇਦੇ ਵਾਸਤੇ ਹੀ ਲਾਏ ਸੀਗੇ, ਘਰ ਵਾਸਤੇ ਹੀ ਲਾਏ ਸੀਗੇ, ਕਿਤੇ ਲੱਗ ਜੂਗਾ ਚੱਲ, ਪਰ ਨਹੀਂ ਮਿਲਦੀ, ਹੁਣ ਮੈਂ ਕੀ ਕਰਾਂ? ਉਹ ਡਿਗਰੀ
ਨਹੀਂ ਫਿਰ ਨਹੀਂ ਫਿਰ ਹੁਣ ਜੇ ਤੈਨੂੰ ਨੌਕਰੀ ਨਹੀਂ ਮਿਲਦੀ, ਤੂੰ ਕੋਈ ਆਪਣਾ ਕੰਮਕਾਰ ਕਰ ਲਾ। ਮੈਂ ਵੀ ਤਾਂ ਕਰਦੀ ਆ,
ਕੰਮ ਕਾਰ ਚ ਤਾਂ ਦਸ ਹਜ਼ਾਰ ਮਸਾਂ ਬਚਦਾ, ਉਹ ਵੀ ਪਤਾ ਨਹੀਂ।
ਤੇਰੇ ਸਾਹਮਣੇ ਮੈਂ ਵੀ ਤਾਂ ਕਰਦੀ ਆ। ਮੈਂ ਆਪਦੇ ਕੱਪੜੇ ਸੀ ਕੇ ਵੀ ਤੀਹ ਪੈਂਤੀ ਹਜ਼ਾਰ ਰੁਪਏ ਇੱਕ ਮਹੀਨੇ ਦਾ ਕਮਾ ਲੈਂਦੀ ਆ। ਕਰ ਕਰਕੇ ਮੈਂ ਆਪਣੀ ਬੁਟੀਕ ਖੜੀ ਕਰ ਲਈ। ਮੈਂ ਇੱਕ ਕੁੜੀ ਹੋ ਕੇ ਕਮਾ ਸਕਦੀ ਆ, ਤੂੰ ਕਿਉਂ ਨਹੀਂ ਕਮਾ ਸਕਦਾ ਇੱਥੇ?
ਹੁਣ ਮੈਂ ਤੀਵੀਆਂ ਵਾਲੇ ਕੰਮ ਕਰਨ ਲੱਗ ਜਾ, ਤੂੰ ਵੀ ਬਸ।
ਕੋਈ ਬੰਦਿਆਂ ਵਾਲਾ ਕਰ ਲਾ,
ਬੰਦੇ ਵਾਲਾ ਕਿਹੜਾ ਕੰਮ ਆ, ਤੂੰ ਦੱਸ ਦੇ ਹੁਣ ਕਿਹੜਾ।
ਬਥੇਰੇ ਕੰਮ ਨੇ, ਜਿਹੜਾ ਮਰਜ਼ੀ ਕੰਮ ਕਰ ਲਾ।
ਮੈਨੂੰ ਤਾਂ ਨਹੀਂ ਕੁਛ ਪਤਾ ਲੱਗਦਾ ਹੈਗਾ।
ਜ਼ਿਆਦਾ ਨਹੀਂ ਤੂੰ ਕੋਈ ਰੇਹੜੀ ਲਾ ਲੈ।
ਲੈ ਰੇੜੀ ਲਾਵਾਂਗਾ ਮੈਂ ਐਡਾ ਵੱਡਾ ਹੋ ਗਿਆ ਹੁਣ?
ਜੇ ਤੈਨੂੰ ਬਾਹਰ ਜਾ ਕੇ ਕੋਈ ਹੋਰ ਕੰਮ ਕਰਨਾ ਪੈ ਗਿਆ ਛੋਟਾ ਮੋਟਾ, ਫੇਰ ਕੀ ਕਰੇਗਾ?
ਉੱਥੇ ਕਿਹੜਾ ਕੋਈ ਦੇਖਦਾ?
ਫੇਰ ਇੱਥੇ ਜੇ ਤੈਨੂੰ ਦੇਖ ਲੂਗਾ ਕੋਈ, ਫੇਰ ਕੀ ਆ?
ਲੈ ਇੱਥੇ ਤਾਂ ਸਾਰੇ ਕਹਿਣਗੇ ਕਿ ਐਮਏ ਐਮਏ ਡਬਲ ਐਮਏ ਪੜ੍ਹ ਕੇ ਬੰਦਾ ਰੇੜੀ ਲਾਂਦਾ।
ਬਸ ਆਹੀ ਗੱਲਾਂ ਨੇ ਨਾ ਤੁਹਾਡੇ ਕਿੱਲੇ ਵਕਾਤੇ ਵੀ ਇੱਥੇ ਜੇ ਕੋਈ ਛੋਟਾ ਕੰਮ ਕਰਾਂਗੇ ਤਾਂ ਕੋਈ ਕੀ ਕਹੂਗਾ, ਕੋਈ ਕੀ ਕਹੂਗਾ। ਬਸ ਤੁਸੀਂ ਦੁਨੀਆ ਨੂੰ ਦੇਖਦੇ ਹੋ, ਤੁਸੀਂ ਆਪਣੇ ਵੱਲ ਨਹੀਂ ਕਦੇ ਦੇਖਿਆ ਹੈਗਾ ਵੀ ਜੇ ਅਸੀਂ ਕੋਈ ਛੋਟਾ ਕੰਮ ਕਰਕੇ ਵੀ ਹੌਲੇ ਹੌਲੇ ਕਰਕੇ ਅਸੀਂ ਸਟੈਂਡ ਕਰ ਲਾਂਗੇ, ਵੱਡਾ ਕੰਮ ਕਰ ਲਾਂਗੇ। ਤੁਹਾਨੂੰ ਤੁਸੀਂ ਤਾਂ ਸਿੱਧਾ ਚੰਨ ਨੂੰ ਹੱਥ ਪਾਉਣ ਨੂੰ ਫਿਰਦੇ ਆ। ਇਹ ਪੰਜਾਬ ਹੈ ਵੀਰੇ, ਗੁਰੂਆਂ ਪੀਰਾਂ ਦੀ ਧਰਤੀ ਆ। ਇੱਥੇ ਬੰਦਾ ਕੰਮ ਨਾ ਵੀ ਕਰੇ ਨਾ ਤਾਂ ਵੀ ਭੁੱਖਾ ਨਹੀਂ ਮਰਦਾ ਹੈਗਾ। ਇੱਥੇ ਕੋਈ ਬੰਦਾ ਭੁੱਖਾ ਨਹੀਂ ਮਰਿਆ ਅੱਜ ਤੱਕ।
ਤੇਰੀ ਗੱਲ ਦੇਖ ਸਾਰੇ ਠੀਕ ਆ, ਪਰ ਆਪਣੇ ਕੋਲ ਦੋ ਕਿੱਲੇ ਆ, ਆਪਾਂ ਕੀ ਕਰਾਂਗੇ ਦੋ ਕਿੱਲਿਆਂ 'ਚ? ਕਿੰਨਾ ਕੁ ਕਮਾ ਲਾਂਗੇ? ਤੇਰਾ ਵਿਆਹ ਵੀ ਕਰਨਾ, ਮੈਂ ਵੀ ਚਾਹੁੰਦਾ ਕਿ ਕਿਤੇ ਬ- ਵਧੀਆ ਘਰ 'ਚ ਹੋਵੇ। ਹੁਣ ਮੈਂ ਕਿਹੜਾ ਕਮਲਾ।
ਵੀਰੇ ਆਹ ਫਸਲਾਂ ਦੇਖ ਕਿੰਨੀਆਂ ਸੋਹਣੀਆਂ ਖੜੀਆਂ ਨੇ। ਇਹ ਪੰਜਾਬ ਦੀ ਧਰਤੀ ਆ, ਇੱਥੇ ਦੋ ਕਿੱਲਿਆਂ 'ਚ ਬਹੁਤ ਕੁਝ ਹੋ ਸਕਦਾ, ਬੰਦਾ ਕਰਨ ਵਾਲਾ ਹੋਵੇ।
ਦੋ ਕਿੱਲੇ
ਉਹ ਮੇਰੀ ਗੱਲ ਸੁਣ ਪੁੱਤਰਾ, ਜੇ ਤੂੰ ਮੇਰਾ ਸਾਥ ਦੇ ਨਾ, ਆਹ ਦੋ ਕਿੱਲਿਆਂ 'ਚ ਤਾਂ ਆਪਾਂ ਕੈਨੇਡਾ ਜਿੰਨੀ ਕਮਾਈ ਕਰ ਸਕਦੇ ਆਂ।
ਬਹਿ ਜਾਓ ਬਾਪੂ ਜੀ।
ਉਹ ਕਿਵੇਂ ਕਮਾ ਲਾਂਗੇ, ਕਿਵੇਂ?
ਉਹ ਕਿਵੇਂ? ਤੂੰ ਤਾਂ ਪੜ੍ਹਿਆ ਲਿਖਿਆ ਹੈ, ਜੇ ਤੂੰ ਨਵੀਂ ਤਕਨੀਕ ਨਾਲ ਖੇਤੀ ਕਰੇਂਗਾ ਤਾਂ ਆਪਾਂ ਵਾਧੂ ਕੁਝ ਬਣਾ ਲਾਂਗੇ।
ਅੱਛਾ।
ਹੁਣ ਜੇ ਤੂੰ ਸੁੱਤਾ ਰਹੇਂਗਾ ਫਿਰ ਤਾਂ ਹੋ ਗਈਆਂ ਕਮਾਈਆਂ।
ਬਾਪੂ ਬਿਲਕੁਲ ਸਹੀ ਕਹਿੰਦਾ, ਧਿਆਨ ਨਾਲ ਸੁਣ ਬਾਪੂ ਦੀ ਗੱਲ।
ਉਹ ਗੱਲ ਸੁਣ ਪੁੱਤ, ਜੇ ਆਪਾਂ ਇੱਥੇ ਸਬਜ਼ੀ ਬੀਜੀ ਨਾ ਦੋਨੇ ਰਲ ਮਿਲ ਕੇ, ਆ ਤੇਰੇ ਕੈਨੇਡਾ ਨਾਲ ਤਾਂ ਵੱਧ ਕਮਾਈ ਹੋਊਗੀ।
ਹੂੰ ਉਹ ਕਿਵੇਂ ਬਾਪੂ?
ਉਹ ਗੱਲ ਸੁਣ ਮੇਰੀ ਪੁੱਤਰਾ, ਜਦੋਂ ਆਪਾਂ ਇੱਥੇ ਵੰਨ ਸਵੰਨੀਆਂ ਸਬਜ਼ੀਆਂ ਬੀਜੀਆਂ, ਇੱਕ ਤਾਂ ਰੋਜ਼ ਆਪਣੀ ਕਮਾਈ ਨਿੱਤ ਆਇਆ ਕਰੂਗੀ।
ਹੂੰ
ਆਹ ਤੈਨੂੰ ਆਪਣੇ ਪਿੰਡ ਵਾਲੇ ਜੀਤੇ ਹੋਰਾਂ ਦਾ ਨਹੀਂ ਪਤਾ ਹੈਗਾ, ਉਹ ਇੰਨੀ ਸਬਜ਼ੀ ਬੀਜਦੇ ਨੇਗੇ, ਰੋਜ਼ ਨਵੇਂ ਤੋਂ ਨਵਾਂ ਪੈਸਾ ਹੁੰਦਾ ਹੈਗਾ।
ਹਾਂ, ਅੱਛਾ।
ਪਰ ਇਹ ਗੱਲ ਹੈ ਪੁੱਤਰਾ, ਆ ਹੁਣ ਜਿਵੇਂ ਤੂੰ ਸੁੱਤਾ ਰਹਿਣਾ ਐ ਤਾਂ ਕੰਮ ਨਹੀਂ ਚੱਲਣਾ ਹੈਗਾ, ਮਿਹਨਤ ਤਾਂ ਕਰਨੀ ਪਊ, ਗੱਡ ਕੇ ਵਾਹਣਾ ਪਊ।
ਨਹੀਂ, ਪੈਸਾ ਬਣਨਾ ਚਾਹੀਦਾ, ਮਿਹਨਤ ਤਾਂ ਬੰਦਾ ਆਪ ਹੀ ਕਰ ਲੈਂਦਾ ਜਦ ਪੈਸਾ ਦਿਖਦਾ।
ਉਹ ਪੈਸਾ ਤਾਂ ਵਾਧੂ ਬਣੂਗਾ, ਤੂੰ ਮਾੜਾ ਜਿਹਾ ਮੇਰਾ ਸਾਥ ਦੇ ਕੇ ਰਾਂ। ਬਸ ਆ ਜਿਹੜੀ ਸੁਸਤੀ ਜੇ ਨਾ ਇਹਨੂੰ ਤਿਆਗ ਦੇ। ਤੇਰੀ ਮਾਂ ਨੂੰ ਕਹਿਣਾ ਮੈਨੂੰ ਚੰਗੀ ਨਾ ਪੰਜੀਰੀ ਪੰਜੂਰੀ ਮਾਰ ਕੇ ਦੇ।
ਨਾਲੇ ਵੀਰੇ ਦੇਖ, ਹੁਣ ਸਬਜ਼ੀਆਂ ਦਾ ਕਿੰਨਾ ਰੇਟ ਹੈ, ਅੱਸੀ ਅੱਸੀ ਰੁਪਏ ਕਿਲੋ ਸਬਜ਼ੀ ਵਿਕ ਰਹੀ ਆ। ਆਪਾਂ ਇੱਕ ਟਾਈਮ ਦੀ ਖਰੀਦਦੇ ਹੋਏ ਰੋਂਦੇ ਆ।
ਹੂੰ
ਜੇ ਇੰਨੀ ਤੇਜ਼ ਆਪਣੀ ਸਬਜ਼ੀ ਵਿਕੂਗੀ ਤਾਂ ਤੂੰ ਸੋਚ ਆਪਾਂ ਕਿੰਨਾ ਪੈਸਾ ਕਮਾ ਸਕਦੇ ਆ ਇੱਥੇ।
ਹੂੰ
ਤੇ ਨਾਲੇ ਹੋਰ ਗੱਲ, ਜੇ ਸਬਜ਼ੀ ਦੇ ਨਾਲ ਤੂੰ ਕਿਤੇ ਡੈਰੀ ਫਾਰਮ ਵਗੈਰਾ ਖੋਲ ਲੈਣਾ, ਉਹਦੇ 'ਚ ਵੀ ਬਹੁਤ ਕਮਾਈ ਆ।
ਜਾਂ ਡੈਰੀ ਵਾਸਤੇ ਤਾਂ ਮੱਝਾਂ ਦੇ ਅਹ, ਚਾਹੀਦੀ ਆਪਾਂ ਨੂੰ।
ਮੱਝਾਂ ਤਾਂ ਚਾਹੀਦੀਆਂ ਨੇ, ਸਰਕਾਰ ਸਬਸਿਡੀਆਂ ਵੀ ਦਿੰਦੀ ਆ ਉਹਦੇ ਤੇ, ਆਪਾਂ ਸਰਕਾਰ ਤੋਂ ਹੈਲਪ ਲੈ ਕੇ ਵੀ ਖੋਲ ਸਕਦੇ ਆ।
ਹੂੰ
ਨਾਲੇ ਡੈਰੀ ਫਾਰਮ ਦਾ ਕੰਮ ਬਹੁਤ ਸੋਹਣਾ ਚੱਲਦਾ, ਨਾਲੇ ਤਾਂ ਆਪਣਾ ਘਰ ਦਾ ਵੀ ਰੇਹ ਹੋ ਜਾਊਗਾ, ਨਾਲੇ ਦੁੱਧ ਕੀ ਖਾਵਾਂਗੇ, ਨਾਲੇ ਵੇਚਾਂਗੇ, ਨਾਲੇ ਪੈਸੇ ਕਮਾਵਾਂਗੇ।
ਹੂੰ
ਨਾਲੇ ਆਪਾਂ ਨੂੰ ਬਾਹਰ ਤੀਹ ਤੀਹ ਲੱਖ ਰੁਪਈਆ ਲਾ ਕੇ ਜਾਣ ਦੀ ਜ਼ਰੂਰਤ ਨਹੀਂ ਹੈਗੀ, ਉਹ ਤੀਹ ਲੱਖ ਵੀ ਬਚੂਗਾ। ਉਸ ਤੀਹ ਲੱਖ ਦੀਆਂ ਤਾਂ ਤੂੰ ਕਿੰਨੀਆਂ ਮੱਝਾਂ ਪਾ ਸਕਦਾ ਇੱਥੇ, ਕਿੱਡਾ
ਹੂੰ
ਨਾਲੇ ਗੱਲ ਸੁਣ ਮੇਰੀ, ਆ ਜਿੰਨੀ ਮਿਹਨਤ ਉੱਥੇ ਜਾ ਕੇ ਕਰਨੀ ਪੈਂਦੀ ਹੈ ਨਾ,
ਬਿਜ਼ਨਸ ਕਰ ਸਕਦਾ।
ਹੂੰ
ਉਨੀ ਤਾਂ ਇੱਥੇ ਕਰਨ ਦੀ ਲੋੜ ਵੀ ਨਹੀਂ। ਉਦੋਂ ਤਾਂ ਅੱਧੀ ਮਿਹਨਤ ਨਾਲ ਸਾਰਾ ਕੁਝ ਬਣ ਜੂ।
ਫਿਰ ਇਹ-
ਨਾਲੇ ਫਿਰ ਤੂੰ ਆਪਣੇ ਕੰਮ ਦਾ ਆਪ ਰਾਜਾ ਹੈ, ਭਾਵੇਂ ਨੌ ਵਜੇ ਉੱਠ ਭਾਵੇਂ ਦਸ ਵਜੇ ਉੱਠ, ਕਿਸੇ ਦੇ ਥੱਲੇ ਤੈਨੂੰ ਕੰਮ ਨਹੀਂ ਕਰਨਾ ਪੈਣਾ।
ਹੂੰ
ਤੂੰ ਸੋਚ ਕੇ ਤਾਂ ਦੇਖ, ਉਹ ਤੀਹ ਲੱਖ ਦਾ ਤੂੰ ਕਿੰਨਾ ਕੁਛ ਕਰ ਸਕਦਾ।
ਨਾਲੇ ਆ ਜਿਹੜੇ ਬਾਹਰਲੇ ਦੇਸ਼ ਭੱਜਣ ਨੂੰ ਫਿਰਦਾ ਨਾ, ਇੱਧਰ ਤੂੰ ਐਂ ਪਿਆ ਰਹਿਣਾ ਐਂ, ਉੱਥੇ ਨਹੀਂ ਸੌਂਦਾ ਫਿਰ, ਭੱਜੇ ਫਿਰੇਗਾ ਉੱਥੇ।
ਹੂੰ ਆ ਇਹ ਤਾਂ ਸੁਣਨ ਨੂੰ ਆਂਦਾ ਵੀ ਕੰਮ ਤਾਂ ਉੱਥੇ ਕਰਨਾ ਪੈਂਦਾ ਬਹੁਤ।
ਓਏ ਕੰਮ ਤਾਂ ਉਹੀ, ਜੇ ਕੰਮ ਇੱਥੇ ਕਰ ਲਈ ਫਿਰ ਰੌਲਾ ਕਾਹਦਾ ਹੈਗਾ?
ਬਾਕੀ ਰਹੀ ਗੱਲ, ਅਸੀਂ ਸਾਰੇ ਤੇਰੇ ਨਾਲ ਤੇਰਾ ਸਾਥ ਦੇਵਾਂਗੇ, ਤੇਰੇ ਨਾਲ ਕੰਮ ਕਰਾਵਾਂਗੇ।
ਹੂੰ।
ਕਿਉਂ ਬਾਪੂ?
ਹਾਂ ਹਾਂ ਬਿਲਕੁਲ ਪੁੱਤ।
ਹੁਣ ਤੂੰ ਦੱਸ, ਜਾਣਾ ਹਲੇ ਵੀ ਬਾਹਰਲੇ ਦੇਸ਼?
ਚਲੋ ਤੂੰ ਜੇ ਤੁਸੀਂ ਹੁਣ ਕਹਿੰਦੇ ਹੋ, ਤੁਸੀਂ ਮੈਨੂੰ ਵਿਸ਼ਵਾਸ ਦਿਵਾ ਰਹੇ ਆ, ਤਾਂ ਮੈਂ ਦੇਖਦਾ, ਇੱਥੇ ਹੀ ਕਰਾਂਗੇ ਹਲੇ।
ਕਹਿੰਦਾ ਦੇਖਦਾ, ਅਜੇ ਵੀ ਵਿਚਾਲੇ ਅੜਿਆ ਖੜਾ ਹੈਗਾ।
ਹਾਲੇ ਵੀ ਦੇਖੂਗਾ ਬਾਪੂ।
ਮੈਨੂੰ ਲੱਗਦਾ ਵੀ ਇਹ ਮੇਰੇ ਤੋਂ ਟੰਬੇ ਖਾ ਕੇ ਫੇਰ ਖੜੂ।
ਉਹ ਨਹੀਂ, ਹੁਣ ਤਾਂ ਮੈਂ ਇੱਥੇ ਹੀ ਰਹੂੰਗਾ।
ਤੂੰ ਪੁੱਤ ਜ਼ੋਰ ਮਾਰ ਕੇ ਕੰਮ ਕਰ, ਆਪਾਂ ਇੱਥੇ ਹੀ ਲਹਿਰਾਂ ਬਹਿਰਾਂ ਲਾ ਦਾਂਗੇ। ਉਹ ਮੈਂ ਤਾਂ ਪਤੰਦਰਾ ਕੱਲਾ ਨਹੀਂ ਦਬਿਆ ਹੈਗਾ। ਜਦੋਂ ਆਪਾਂ ਦੋ ਤੇ ਦੋ ਗਿਆਰਾਂ ਹੁੰਦੇ ਨੇ ਨਾ, ਉਹ ਕਹਿੰਦੇ ਨੇ ਇੱਕ ਤੇ ਇੱਕ ਗਿਆਰਾਂ, ਆਪਾਂ ਤਬਾਹੀ ਠਾ ਦਾਂਗੇ ਪੁੱਤ।
ਹੂੰ
ਤੂੰ ਕੰਮ ਕਰਨ ਵਾਲਾ ਬਣ ਕੇ ਰਾਂ।
ਚੱਲ ਠੀਕ ਆ, ਫਿਰ ਮੈਂ ਨਹੀਂ ਜਾਂਦਾ ਹੈਗਾ।
ਹਾਂ ਚੱਲ ਮੇਰੀ ਗੱਲ ਸੁਣ,
ਚੱਲ ਜਾ ਬਾਪੂ ਨਾਲ ਕੰਮ ਕਰਾ ਫਿਰ ਹੁਣ।
ਹਾਂ
ਹੁਣ ਆਪਾਂ ਕੱਲ ਕੁੱਲ ਤੇ ਨਹੀਂ ਗੱਲ ਪਾਉਂਦੇ।
ਹਾਂ
ਹੁਣ ਐਂ ਕਰ ਮਾੜਾ ਜਿਹਾ ਨਾ ਅੱਗੇ ਜਾਂ ਖੇਤ ਦਾ ਗੇੜਾ ਮਾਰ ਕੇ ਆ ਪਹਿਲਾਂ, ਅੱਜ ਤੋਂ ਸ਼ੁਰੂ ਕਰ।
ਹਾਂ ਬਾ ਹੁਣ ਬਸ ਇਹ ਕਹੀ ਹੁਣ ਮੈਨੂੰ ਸੰਭਾ ਦੇ ਤੂੰ।
ਹਾਂ ਬਸ ਬਸ, ਸ਼ਾਬਾਸ਼ ਫਿਰ, ਜਾਂ ਮਾਰ ਕੇ ਆ ਗੇੜਾ।
ਠੀਕ ਆ। ਹਾਂ ਬਸ ਠੀਕ।
ਰੋਟੀ ਤਾਂ ਖਾ ਜਾ।
ਰੋਟੀ ਮੈਂ ਆ ਕੇ ਖਾਊਂਗਾ ਹੁਣ।
ਲੈ ਹੈ ਬਾਪੂ, ਇਹ ਤਾਂ ਰੋਟੀ ਵੀ ਨਹੀਂ ਖਾਂਦਾ ਹੁਣ।
ਉਹ ਚੱਲ ਪੁੱਤ, ਵਧੀਆ ਜੇ ਕੰਮ ਕਾਰ ਕਰਨ ਲੱਗਿਆਗਾ, ਮੇਰਾ ਤਾਂ ਖੂਨ ਵੱਧ ਗਿਆ। ਬਾਕੀ ਸ਼ਾਬਾਸ਼ ਏ ਧੀਏ ਤੇਰੇ, ਜਿਹੜਾ ਤੈਨੂੰ ਸਮਝਾਤਾ। ਨਹੀਂ ਮੈਂ ਤਾਂ ਇਹਦੇ ਨਾਲ ਕਦੋਂ ਦਾ ਮੱਥਾ ਮਾਰਦਾ ਸੀ, ਮੇਰੇ ਤਾਂ ਸੁਣਦਾ ਹੀ ਨਹੀਂ ਸੀਗਾ। ਬਾਹਰ ਬਾਹਰ ਲਾਈ ਸੀਗੀ, ਬਾਹਰ ਜਿਵੇਂ ਐ ਵੀ ਜਿਵੇਂ ਬਸ ਬਾਹਰ ਜਾਣਾ ਐ ਡਾਲਰ ਤੋੜ ਤੋੜ ਕੇ ਲੈ ਆਉਣੇ ਨੇਗੇ।
ਚੱਲ ਠੀਕ ਹੈ ਬਾਪੂ, ਹੁਣ ਤੂੰ ਟੈਨਸ਼ਨ ਨਾ ਲਿਆ ਕਰ, ਆ ਲੈ ਤੂੰ ਵੀ ਰੋਟੀ ਖਾ ਲੈ।
ਚੱਲ ਠੀਕ ਹੈ ਪੁੱਤ, ਮੈਂ ਕਹਿੰਦਾ ਉਹਨੂੰ ਗੇੜਾ ਮਾਰੀ ਆਣ ਦੇ, ਇਕੱਠੀ ਖਾ ਲਾਂਗੇ।
ਚੱਲ ਠੀਕ ਆ।
ਹੁਣ ਤਾਂ ਮੇਰੀ ਤਾਂ ਉਂਝ ਹੀ ਖੁਸ਼ੀ 'ਚ ਭੁੱਖ ਮਰ ਗਈ।